ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਪੜ੍ਹੋ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਪਿਆਰਾ ਮੇਰੇ ਨਾਲ ਹੈ, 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 ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਪੜ੍ਹੋ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਹਉ ਵਾਰਿਆ, ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਦ ਬਲਿਹਾਰਣੈ, ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬੜ ਬਣਾਈ। ਪੜ੍ਹੋ। ਜਿਨ ਹਰ ਸੇਵਾ ਬਣਤ ਬਣਾਈ। ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੇ ਕਿਤੇ ਮੈਨੂੰ ਦੇ ਛਡਾਈ, ਜਿੱਥੇ ਕਿਤੇ ਮੈਨੂੰ, ਜਿੱਥੇ ਕਿਤੇ ਮੈਨੂੰ ਦੇ ਛਡਾਈ। ਪੜ੍ਹੋ। ਜਿੱਥੇ ਦੇ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਸ਼ਾਬਾਸ਼ ਹੈ। ਪੜ੍ਹੋ। ਤਿਸ ਗੁਰ ਕੋ ਸ਼ਾਬਾਸ਼ ਹੈ, ਜਿਨ ਹਰ ਸੋਝੀ ਪਾਈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟੋ ਵਾਰਿਆ, ਨਾਨਕ ਗੁਰ ਵਿਟੋ ਵਾਰਿਆ, ਜਿਨ ਹਰ ਨਾਮ ਨਾਮ ਦੀਆ, ਜਿਨ ਹਰ ਨਾਮ ਨਾਮ ਦੀਆ। ਨਾਨਕ ਗੁਰ ਵਿਟੋ ਵਾਰਿਆ, ਜਿਨ ਹਰ ਨਾਮ ਦੀਆ।
ਆਪੇ ਟਿਕਾਣੇ ਤੇ ਆ ਗਏ।
ਮੇਰੇ ਮਨ ਕੀ ਆਸ ਪੁਰਾਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ। ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰਾ ਸਭ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਹਾਂ ਤੇਰੀ ਸਭ ਰਚਨਾ ਵਾਹਿਗੁਰੂ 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 ਵਾਹਿਗੁਰੂ। ਜਪੋ। ਵਾਹਿਗੁਰੂ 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 ਵਾਹਿਗੁਰੂ। ਨਾਨਕ ਗੁਰ ਵੀਟੋ ਵਾਰਿਆ, ਨਾਨਕ ਗੁਰ ਵੀਟੋ, ਜਿਨ ਹਰ ਨਾਮ ਦੀਆ, ਜਿਨ ਹਰ ਨਾਮ ਦੀਆ, ਜਿਨ ਹਰ ਨਾਮ ਦੀਆ, ਜਿਨ ਹਰ ਨਾਮ ਦੀਆ। ਮੇਰੇ ਮਨ ਕੀ ਆਸ ਪੁਰਾਈ, ਹਾਂ ਮੇਰੇ ਮਨ ਕੀ ਆਸ ਪੁਰਾਈ। ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਪੜੋ, ਜਿੱਥੇ ਕਿੱਥੇ ਲੈ ਛਡਾਈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ।
ਪਿਆਰਾ ਮੇਰੇ ਨਾਲ ਹੈ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਪੜ੍ਹੋ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਜੀ ਆਪਾਂ ਸ਼ਬਦ ਪੜ੍ਹ ਰਹੇ ਹਾਂ ਜੀ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤੇ ਜਿੱਥੇ ਪਰਿਵਾਰ ਨੂੰ ਪਾਤਸ਼ਾਹ ਜੀ ਨੇ ਖੁਸ਼ੀਆਂ ਬਖਸ਼ੀਆਂ ਨੇ ਨਾ, ਸੁੱਖ ਬਖਸ਼ੇ ਨੇ, ਉੱਥੇ ਆਪ ਸਭਨਾਂ ਨੂੰ, ਸਾਨੂੰ ਸਾਰਿਆਂ ਨੂੰ ਵੀ ਬਹੁਤ ਸੁੱਖ ਬਖਸ਼ੇ ਨੇ। ਕਦੇ ਇਹ ਨਹੀਂ ਸੋਚਣਾ ਉਸ ਕੋਲ ਵੱਡੀਆਂ ਗੱਡੀਆਂ ਨੇ, ਉਸ ਕੋਲ ਵੱਡੇ ਕਾਰੋਬਾਰ, ਫੈਕਟਰੀਆਂ ਨੇ, ਮੇਰੇ ਕੋਲ ਕਿਉਂ ਨਹੀਂ? ਇਹ ਸੋਚਣਾ ਹੈ, ਪਰਮਾਤਮਾ ਏਕ ਭੀ ਨਾ ਦੇ, 10 ਭੀ ਹਿਰਲੇ, ਤੂੰ ਮੂੜਾ ਕੋ ਆਖੋ ਸਤਨਾਮ। ਜੋ ਦਿੱਤਾ ਹੈ, ਜੇ ਇਹ ਵੀ ਨਾ ਦਿੰਦੇ, ਫਿਰ ਕੀ ਕਰਨਾ ਸੀ? ਤੇ ਕਰੋ ਕਿਰਪਾ, ਆਪਾਂ ਸਾਰੇ ਸ਼ਬਦ ਗਾਇਨ ਕਰ ਰਹੇ ਹਾਂ ਜੀ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਕਰੋ ਕਿਰਪਾ, ਸਾਰੇ ਜਪੋ ਜੀ। ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ, ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸਤਿਗੁਰ ਪਿਆਰਾ ਮੇਰੇ ਨਾਲ, ਪਿਆਰਾ ਸਤਿਗੁਰ ਪਿਆਰਾ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਇੱਕ ਵਾਰ ਸਾਰੇ ਜਪੋ ਜੀ। ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਵਾਹਿਗੁਰੂ, ਵਾਹਿਗੁਰੂ। ਸਵਾਰਿਆ, ਤਨ ਧਨ ਰਾਮਦਾਸ ਗੁਰ। ਲੱਖ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਵਿੱਚ ਪਾਤਸ਼ਾਹ ਜੀਆਂ ਨੇ ਜੇ ਲਾਤੀ, ਜੇ, ਜੇ ਸਤਿਗੁਰ ਨਦਰ ਕਰੇ। ਪਰਮਾਤਮਾ ਤਾਂ ਹੀ ਖੁਸ਼ੀਆਂ ਬਖਸ਼ਦੇ ਨੇ ਜੇ ਪਰਮਾਤਮਾ ਦੀ ਨਜ਼ਰ ਹੋਵੇ, ਪਰਮਾਤਮਾ ਤਰੁੱਠ ਜਾਣ। ਕਰੋ ਕਿਰਪਾ ਜੀ। ਜੇ ਸਤਿਗੁਰ ਨਦਰ ਕਰੇ, ਨਦਰ ਕਰੇ, ਨਦਰ, ਨਦਰ, ਨਦਰ ਕਰੇ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਪੜ੍ਹੋ। ਸਿੱਖੀ ਸੰਗਤੀ ਪਾਰਬ੍ਰਹਮ ਕਰ ਕਾਰਿਆ, ਅਟਲ ਅਥਾਹ ਅਤੋਲ ਤੂੰ, ਅਟਲ ਅਟਲ ਅਥਾਹ ਅਤੋਲ ਪੜ੍ਹੋ ਅਟਲ।
ਸੋਈ ਸੋਈ
ਤੇਰਾ ਅੰਤ ਨ ਪਾਇਆ ਵਾਰਿਆ, ਤੇਰਾ ਅੰਤ ਨ ਪਾਇਆ।
ਨਾਨਕ ਦਾਸ ਮੁਖ ਤੇ ਜੋ
ਬੋਲਿਆ, ਤਿਨੈ ਸਵਾਰਿਆ, ਜਿਨ ਸੇਵਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਜਪੋ। ਧੰਨ ਧੰਨ ਰਾਮਦਾਸ ਗੁਰ, ਧੰਨ ਰਾਮਦਾਸ।
ਠਾਕੁਰ ਆਪਣੇ।
ਜਿਨੀ ਤੂੰ ਸੇਵਿਆ ਭਾਉ ਧਾਰ, ਜਿਨੀ ਤੂੰ ਸੇਵਿਆ, ਸੇ ਤੁਧ ਪਾਰ ਉਤਾਰਿਆ। ਪੜ੍ਹੋ, ਸੇ ਤੁਧ
ਪ੍ਰਭ ਮੇਰੋ ਤੁਧ ਸਦਾ।
ਲਬ ਲੋਭ ਕਾਮ ਕ੍ਰੋਧ।
ਤੁਧ ਸਦਾ।
ਵਾਰਿਆ।
ਤੁਧ ਸਦਾ ਸਹਾਈ, ਪ੍ਰਭ ਮੇਰੋ ਤੁਧ ਸਦਾ ਸਹਾਈ, ਤੁਧ ਸਦਾ। ਮਨ ਮੋਹਨ ਮੇਰੇ ਜੀਅ ਕੋ ਪਿਆਰੋ।
ਤਨ ਸੋ ਤੇਰਾ
ਮਨ ਮੋਹਨ ਮੇਰੇ ਜੀਅ ਕੋ ਪਿਆਰੋ।
ਮਨ ਮੋਹਨ ਮੇਰੇ ਸੱਚ ਤੇਰਾ ਮੈਂ ਸੰਤਾਰਿਆ, ਜਿਨ ਸੇਵਿਆ ਤਿਨੈ ਸਵਾਰਿਆ, ਜਿਨ ਸੇਵਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਜਪੋ ਧੰਨ ਧੰਨ, ਧੰਨ ਧੰਨ ਰਾਮਦਾਸ ਗੁਰ।
ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ। ਜੁੜੋ। ਜਿਨ ਸਿਰਿਆ ਧੰਨ ਧੰਨ ਰਾਮਦਾਸ, ਧੰਨ ਧੰਨ ਰਾਮਦਾਸ ਗੁਰ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਜਪੋ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਨਾਨਕ ਤੂੰ ਲਹਿਣਾ, ਲਹਿਣਾ, ਲਹਿਣਾ ਤੂੰ ਹੈ, ਲਹਿਣਾ ਤੂੰ ਹੈ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਪੜ੍ਹੋ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਵਿਚਾਰਿਆ। ਗੁਰ ਡਿਠਾ ਤਾਂ ਮਨ ਆਧਾਰਿਆ, ਗੁਰ ਡਿਠਾ ਤਾਂ ਮਨ ਆਧਾਰਿਆ, ਜਿਨ ਸਿਰਿਆ ਤਿਨੈ ਸਵਾਰਿਆ।
ਪਕੌੜੇ ਖਾ, ਪਕੌੜੇ।
ਤਿਨੈ ਸਵਾਰਿਆ।
ਇਹ ਬਿੱਲੀ ਪਕੌੜੇ ਖਾਂਦੀ ਆ।
ਧੰਨ ਧੰਨ ਰਾਮਦਾਸ ਗੁਰ। ਜਪੋ। ਧੰਨ ਧੰਨ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ। ਜਿਨ ਸਿਰਿਆ ਤਿਨੈ ਸਵਾਰਿਆ।
ਜਿਨ ਸਿਰਿਆ ਤਿਨੈ ਸਵਾਰਿਆ। ਜਪੋ। ਜਿਨ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਵਾਹਿਗੁਰੂ, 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 ਵਾਹਿਗੁਰੂ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ। ਪੜ੍ਹੋ। ਜਿਨ ਸਿਰਿਆ ਤਿਨੈ ਸਵਾਰਿਆ। ਗੁਰ ਵਡਭਾਗੀ ਪਾਇਆ ਐਸਾ, ਗੁਰ ਵਡਭਾਗੀ ਪਾਇਆ, ਗੁਰ ਵਡਭਾਗੀ ਪਾਇਆ, ਗੁਰ ਵਡਭਾਗੀ ਪਾਇਆ। ਜੋਤ ਓਹਾ ਜੁਗਤ ਛਾਏ, ਸਹਿ ਕਾਇਆ ਭੇਰ ਪਲਟੀਐ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੜ੍ਹੋ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ। ਸਮਾਪਤੀ ਹੈ। ਨਾਸਰੋ ਮਨਸੂਰ, ਨਾਸਰੋ ਮਨਸੂਰ, ਏਕ ਵੀ ਮਨਜ਼ੂਰ, ਏਕ ਵੀ ਮਨਜ਼ੂਰ, ਹੱਕ ਲਾ ਤੰਦੂਰ, ਜੁਮਲਾ ਪੈਕ ਨੂਰ, ਹੱਕ ਹੱਕ ਅਗਾਹ, ਸ਼ਾਹੇ ਸ਼ਾਹਨਸ਼ਾਹ, ਹੱਕ ਹੱਕ ਅੰਦੇਸ਼, ਬਾਦਸ਼ਾਹ ਦਰਵੇਸ਼। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੜ੍ਹੋ। ਆਪੇ ਗੁਰ ਵਡਭਾਗੀ ਪਾਇਆ ਐਸਾ, ਗੁਰ ਵਡਭਾਗੀ ਪਾਇਆ, ਗੁਰ ਵਡਭਾਗੀ, ਗੁਰ ਵਡਭਾਗੀ ਪਾਇਆ। ਵਾਹਿਗੁਰੂ, ਵਾਹਿਗੁਰੂ, ਜੁੜੋ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹ।